ਹੁਸ਼ਿਆਰਪੁਰ ਦੀਆਂ ਕਚੈਰੀਆਂ ਜਿਸ ਨੂੰ ਇंसाफ ਦੇ ਮੰਦਰ ਵਜੋਂ ਜਾਣਿਆ ਜਾਂਦਾ ਹੈ ਮੰਦਰ ਚ ਇंसाफ ਲੈਣ ਲਈ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਚ ਆਮ ਲੋਕ ਆਉਂਦੇ ਨੇ ਤੇ ਇਸ ਤੋਂ ਇਲਾਵਾ ਨਿਤ ਦਿਨ ਕਚੈਰੀਆਂ 'ਚ ਵੱਡੇ ਅਪਸ਼ਰਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਇंसाफ ਦੇ ਮੰਦਰ 'ਚ ਕੁਝ ਲੋਕ चंद ਪੈਸਿਆਂ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਸ਼ਰਿਆਮ ਖਿਲਵਾੜ ਕਰਦੇ ਨਜ਼ਰ ਆ ਰਹੇ ਨੇ ਇਸ ਦੀ ਤਾਜ਼ਾ ਮਿਸਾਲ ਉਸ ਵੇਲੇ ਸਾਹਮਣੇ ਆਈ ਜਦੋਂ ਹੁਸ਼ਿਆਰਪੁਰ ਦੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਆਪਣੀ ਫੂਡ ਸੇਫਟੀ ਟੀਮ ਨਾਲ ਹੁਸ਼ਿਆਰਪੁਰ ਦੀ ਬੇਹਦ ਆਲੀਸ਼ਾਨ ਜ਼ਿਲ੍ਹਾ ਕਚੈਰੀਆਂ 'ਚ ਬਣੀ ਕੰ ਇਸ ਦੌਰਾਨ ਕੰਟੀਨ ਦੀ ਹਾਲਤ ਦੇਖ ਕੇ ਸਾਰੇ ਅਧਿਕਾਰੀ ਤੇ ਕਰਮਚਾਰੀ 당ਗ ਰਹੇ ਕਿਉਂਕਿ ਕੰਟੀਨ ਚ ਨਾ ਤਾਂ ਸਫਾਈ ਨਾਮ ਦੀ ਕੋਈ ਚੀਜ਼ ਸੀ ਤੇ ਨਾ ਹੀ ਪ੍ਰਬੰਧਕਾ ਕੋਲ ਫੂਡ ਲਾਇਸੈਂਸ ਸੀ ਵੱਡੀ ਗੱਲ ਇਹ ਸੀ ਕਿ ਲੋਕਾਂ ਨੂੰ ਐਕਸਪਾਇਰੀ ਸਮਾਨ ਖਵਾ ਕੇ ਬਿਮਾਰੀਆਂ ਵੱਲ ਧੱਕਿਆ ਜਾ ਰਿਹਾ ਸੀ ਜਿਸ ਨੂੰ ਦੇਖ ਕੇ ਮੌਜੂਦ ਹਰ ਕੋਈ ਵਿਅਕਤੀ ਹੈਰਾਨ ਰਹਿ ਗਿਆ ਹਾਂਜੀ ਡਾਕਟਰ ਸਾਹਿਬ ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਟ ਬਣਿਆ ਵਧੀਆ ਕੰਟੀਨ ਜਿੱਥੇ ਵੱਡੇ ਵੱਡੇ ਪੜੇ ਲਿਖੇ ਬੰਦੇ ਆਉਂਦੇ ਆ ਲੈਲੀ ਕੀ ਦੇਖਿਆ ਇੱਥੇ ਤੁਸੀਂ ਅਸੀਂ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ ਕੰਟੇਨ ਆ ਇਹਨਾਂ ਦੀ ਜਿਹੜੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹਰ ਚੀਜ਼ ਖਾਂਦੇ ਆ ਅੱਜ ਵਿਚਾਰ ਸੀ ਪਈ ਚੰਚੇਤ ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕੈਸੀ ਵੀ ਕੰਟੇਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ ਤੋਂ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਕਿ ਜਿਹੜੇ ਕੰਟੇਨਾ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ ਉਹਦੇ ਤਹਿਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵੀ ਵੇਕ ਕੁਮਾਰ ਜੀ ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੇਨ ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ ਕਿਸੇ ਨੇ ਕੋ ਕੈਪ ਨਹੀਂ ਝਾਲਾ ਕੇ ਰੋਜ਼ ਵੀਡੀਓ ਵਾਇਰਲ ਹੁੰਦੀਆਂ ਅਸੀਂ ਲੋਕਾਂ ਨੂੰ ਕਹਿੰਦਾ ਪੇ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਸ ਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਪੇ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਬਾਰ ਬਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ ਵਰਕਸ਼ਾਪ ਚ ਅੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਯਾਰ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟ ਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਖੁੱਲਾ ਆ ਔਰ ਆ ਕੋਈ ਜਿਹੜੀ ਸੌਸ ਜੇ ਆ ਬਿਲਕੁਲ ਅਨ ਹਾਈਜਨਿਕ ਆ ਦੇਖਣ ਤੋਂ ਵੀ ਨਾਗਰਿਕ ਹੋ ਨਹੀਂ ਐ ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਆ ਸਾਨੂੰ ਜਿਹੜੀ ਮਈ 2024 23 ਦੀ ਐਕਸਪਾਇਰ ਹੋ ਚੁੱਕੀ 23 ਦੀ 22 ਦੀ ਸੀਗੀ ਸਾਲ ਇੱਕ ਡੇਟ ਸੀਗੀ ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ ਸੋ ਦੇਖਦੇ ਨਹੀਂ ਹੈਗੇ ਧਿਆਨ ਨਹੀਂ ਦਿੰਦੇ ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਪੇ ਨਾ ਬੰਦਿਆ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ ਜਦ ਕੇ ਐਕਟ ਕਹਿੰਦਾ ਤੇ ਕੋਈ ਚੀਜ਼ ਫਾਰ ਸੇਲ ਫਾਰ ਹਿਊਮਨ ਕੰਜ਼ਮਪਸ਼ਨ ਹੋਵੇ ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ ਪਰ ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜੇ ਲਿਖੇ ਜੱਜ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ ਮੇਰਾ ਖਿਆਲ ਕਸਟਮਰ ਬੜਾ ਅਵੇਅਰ ਹੈ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ ਉਹਨਾਂ ਨੇ ਕੁਝ ਨਾ ਕੁਝ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ ਅਸਾਂ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਆ ਫੂਡ ਸੇਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਉਹ ਸਾਰੇ ਦੇਖਾਂਗੇ ਫਾਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਸ ਦੇ ਚਨੇ ਆ ਐ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਨਿਗਰ ਕਰ ਲਈ ਲੀਗਲ ਕਾਰਵਾਈ ਵਿੱਚ ਲੀਗਲ ਸੰਪੰਨ ਕਰਵਾਗੇ ਅਨਹਾਈਜਿਨ ਦਾ ਚਲਾਨ ਕਟਾਂਗੇ ਇਹਨਾਂ ਦਾ ਸਾਰਾ ਅਨਹਾਈਜਿਨ ਦਾ ਚਲਾਨ ਹੈਗਾ ਕੋਈ ਚਲਾਨ ਨਹੀਂ ਹੈ ਅਨਹਾਈਜਿਨ ਦਾ ਚਲਾਨ ਕਟ ਦੋ ਇੱਕ ਵਾਰੀ ਦੇਖਿਆ ਸੀ ਜਿੱਨੇ 11 12 ਜਿੱਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫ ਵੀਓ ਬਣਿਓ ਚਾਹੇ ਭੁੱਖੇ ਸੀ ਚਾਹੇ ਵੱਡੀ ਕੰਡੀਸ਼ਨ ਸੀ ਹੈਰਾਨੀ ਦੀ ਗੱਲ ਸੀ ਬਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਟ ਕੰਪਲੈਕਸ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕੰਟੇਨ ਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈਵੀ ਹਸਪੀਟਲ ਉਹਨਾਂ ਕੋਈ ਰਜਿਸਟ੍ਰੇਸ਼ਨ ਸੀਗੀ ਜਦ ਕਿ ਲਾਇਸੈਂਸ ਲੈਣਾ ਬਣਦਾ ਸੀਗਾ ਰਜਿਸਟ੍ਰੇਸ਼ਨ ਦਾ ਇੱਕ ਰੀੜੀ ਵਾਸਤੇ ਛੋਟੀ ਜਿਹੀ ਕੈਟੇਗਰੀ ਦੇ 2.5 ਹਜ਼ਾਰ ਰੁਪਏ ਸੇਲ ਹੈ ਦੇ ਲਈ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹਰਾਨੀ ਦੀ ਗੱਲ ਆ ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆ ਭਾਈ ਜੀ ਵਿਦੇਸ਼ਾਂ 'ਚ ਉਹ ਹੁੰਦਾ ਫੂਡ ਸੇਫਟੀ ਨਿਜਮ ਐਦਾਂ ਹੁੰਦੇ ਯਾਰ ਕੌਣ ਆ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਹੀ ਦੇਸ਼ ਨੂੰ ਛੋੜਾ ਬਣਾ ਲਈਏ ਫਿਰ ਆਪਾਂ ਫਾਲੋ ਕਰ ਲਈਏ ਨਿਜਮ ਨਿਜਮ ਸਾਡੇ ਵੀ ਹੈਗੇ ਨਿਜਮ ਉਹਨਾਂ ਦੇ ਵੀ ਹੈਗੇ ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਇੰਨਾ ਢੀਠ ਵਾਲਾ ਰਵਈਆ ਕਿਉਂ ਆ ਲੋਕਾਂ 'ਚ ਥੈਂਕ ਯੂ